एक बच्चा इसका, हम्म एक बच्चा
बघ सगळ्या चल ते छोड़ दो.
क्या हो गया?
इसका।
नहीं
देखो देखो
की छोड़ना?
नहीं, थैली हो नीचे वाली.
अच्छा।
मारो दांत।
ओ यार ये तो पहले देख तो लो ना, सौदा कर लो, जे कोई ऐसी हुई अपन निकाल देंगे पीछे,
अरे भाई थान में कोई फॉल्ट होया तो हमारी है, लेके ना जाना।
छोड़ देंगे, टेंशन लेने की बात क्या है।
हाँ सौदा करो पहले.
से ले आएगा राम। सौदा कर लो, जे कोई थान में फॉल्ट निकला छाड़ दे, छोड़
हाँ सौदा कर, पास कर। ये ये चारों चलती है आपके,
हो चारों नहीं, ये छोड़ दो.
केड़ी छोड़ दो, अच्छी पट्टे है।
छह दांत पे है भाई साहब अभी देख, अच्छी पाठेगी है भाई।
ਜਿਹੜੇ ਕੰਮ ਦੇ ਨੇ ਉਹ ਤਾਂ ਕੱਢੀ ਜਾਂਦਾ ਤੂੰ।
राहून द्यायची का?
देख इधर छह दंद पाठ है,
काम की चीज तो निकाल रहा है तू।
सगळे काय नाही भेटणार महिना.
देख ਕੰਨ ਕੰਨ ਦਾ ਦੇਖ ਲਾ, ਕੰਨ ਦੇਖ ਪੱਠ ਦੇ, ਛੇ ਦੰਦ ਆ ਗਏ ਇਹ।
ਕੰਨ ਰੰਗ ਭਾਲ।
ਠੀਕ ਆ ਜੀ। ਜਿਹੜੀ ਚੰਗੀ ਆ ਉਹਦਾ ਕੱਢਣ ਲੱਗ ਰਿਹਾ ਜਿਵੇਂ ਕੋਈ
राहून द्यायची.
ਇਹ ਰੰਗ ਵਹਿੰਦੇ ਆ। ਅੱਛਾ।
ਹਾਈਟ ਤਾਂ ਬਣ ਜੂਗੀ।
ये तीनों हे बघ बरं, ही शौरी.
तीनों बोल। ਵਧੀਆ ਜੀ ਵਧੀਆ, ਹੋਰ ਬਹੁਤ ਵਧੀਆ ਜੀ।
ਉਹ ਬੱਕਰੀਆਂ ਵੀ ਲੈ ਕੇ ਗਏ ਸਾਸੇ। वो डाल लो,
सरसे
नाही नाही नाही, ये तीनों को
वो बकरी डाल लो, ਤਿੰਨੇ ਫੜ ਲਾ ਬੱਕਰੀ।
हाँ
डोळे बिळे बघून घ्या, मग नंतर बघू चल सगळं.
ਮਗਰ ਨੂੰ ਮਗਰ ਨੂੰ ਮਗਰ ਨੂੰ ਗੱਲ ਹੀ ਬਾਨੀ।
ਤੰਬੂ ਤੇ ਦੇਖੋ ਨਾ ਖਾਲੀ ਕਿ ਕਿਹੜਾ ਹੈਗਾ, ਜੇ ਉੱਪਰ ਨਹੀਂ ਥੱਲੇ ਲੈ ਜਾਓ, ਥੱਲੇ ਹੋਣਗੇ ਤੰਬੂ, ਇੱਧਰ ਹੋਣਗੇ
ਨਹੀਂ
ਥੱਲੇ ਆਊਗਾ ਜਾਂ ਉਹ ਥੱਲੇ ਉਧਰਲੇ ਉਧਰਲੇ ਪਾਸੇ ਥੱਲੇ ਦੇ।
ਜਾਂ ਜਾਂ ਉੱਧਰ ਹੋਣਗੇ ਥੱਲੇ ਪਰਲੇ ਪਾਸੇ।
असं ना
ਜੇ ਨਾ ਵੀ ਹੋਇਆ ਤਾਂ ਉੱਥੇ ਬੰਦੇ ਬੈਠੇ ਉਹਨਾਂ ਤੋਂ ਲਵਾ ਲਓ
ਕੋਈ ਕੋਈ ਗੱਲ ਨਹੀਂ ਬਾਈ, ਵੇਚ ਦਿਆਂਗੇ।
ਬੋਲੀ ਮਾਰ।
ਤੰਬੂ।
ਥੱਲੇ ਇੱਧਰ ਲਾ ਲਾ ਜਾਂ ਜਾਂ ਇੱਧਰ ਥੱਲੇ ਲਾ ਲਾ, ਜਿੱਥੇ ਮਰਜ਼ੀ ਲਾ ਲਾ, ਕੋਈ ਟੈਨਸ਼ਨ ਨਹੀਂ।
ਤੇ ਨਾ ਉਹਨਾਂ ਨੂੰ ਬੋਲ ਦੋ, ਤੰਬੂ ਉਹਨਾਂ ਨੂੰ ਲਾ ਦੇਣਗੇ।
ਆਖਿਆ ਸੀ,
ਉਹ ਉੱਥੇ ਜਾ, ਉਹ ਉੱਥੇ ਆ ਗੱਡੀ ਦੇ ਪਹਿਲੇ ਪਾਸੇ ਬੈਠੇ।
ਆ ਬੈਠੇ ਗੱਡੀ ਦੇ ਪਰਲੇ ਪਾਸੇ ਤੰਬੂਆਂ ਵਾਲੇ ਬੈਠੇ ਮੁੰਡੇ, ਉਹਨਾਂ ਨੂੰ ਆ ਪਰਾਂ ਉਹ ਮੋਟਰਸਾਈਕਲ ਦੇ ਪਰਲੇ ਪਾਸੇ ਜੀ, ਉਹਨਾਂ ਨੂੰ ਕਹੇ ਤੰਬੂ ਆਪੇ ਲਾ ਕੇ ਦੇਣਗੇ ਉਹ।
ਤਿੰਨਾਂ ਦਾ ਹੋਰ ਵੇਖ ਲੈ।
बिल्कुल नई बकरी है भाई साहब।
अरे यार देख तो लिया है, क्या हुआ,
अरे थनों की जिम्मेवारी है भाई साहब,
क्या है, क्या है ये ये क्या है?
ये तो
अरे मेरे भाई ऐसा ही होता बकरियों में, ऐसे भी होता है, ऐसे भी होता है, लेवा गोल भी होता है, लंबा भी होता है।
ऐसा ही होता है भाई साहब।
काय नाही.
ਇਹ ਕੀ ਕਹਿ ਰਿਹਾ ਜੀ ਡਾਕਟਰ ਸਾਹਿਬ?
चड्डे की जिम्मेवारी है हमारी फुल, जो इसका चड्डा है उसकी जिम्मेवारी है हमारी, ऐसा ही चड्डा होता है इनका।
वो कहना ऐसे है, चड्डा बीच से खाली है।
देखो ये तीनों
चड्डे तीन चार प्रकार के होते हैं।
म्हणजे काय काम
कैसे होगी? तीन होगी,
आहे का माहिती?
ओके है ये ये दो ये दो बोलो, दो बोल
छोड़ दो ये दोनों को बोलो.
कौन सी का?
भाई
ये दो.
ਰਾਮ ਉਰੇ ਜਾ ਕੇ ਬੋਲ।
ना, दस
बस दोनों का पैंतीस हजार रुपये।
तीस हजार रुपया यार दो दे दो दो तीस हजार रुपया हाथ में दो।
नहीं डॉक्टर, नहीं नहीं डॉक्टर, ਉਹ ਨਹੀਂ ਮਾਰ ਪੈਂਦੀ ਆ, ਉਹ ਮਾਰ ਪੈਂਦੇ ਚੌਂਤੀ ਹਜ਼ਾਰ ਦੀਆਂ ਪਾ ਲਾ ਡਾਕਟਰ ਕਹਿੰਦਾ ਵੀ।
ओ यार कोई मार नहीं पैंदी। ओ यार तू गिन ला यार, छੱਡ ਪਰਾਂ।
ਉਹ ਐ ਨਾ ਕਰਿਆ ਕਰ ਡਾਕਟਰ,
ਕਿਉਂ ਯਾਰ ਐ ਕਿਉਂ ਕਰਦਾ ਤੂੰ? ਦੇ ਹੱਥ ਚ ਉਹਨਾਂ ਦੇ ਬੱਕਰੀਆਂ ਦੇ
ਇੱਕੋ ਹੀ ਮੁੱਲ ਲਾਉਂਦੇ ਆ
ਜਾ ਲੈ ਜਾ ਯਾਰ,
ਲੈ ਯਾਰ।
ਡਾਕਟਰ ਸਾਹਿਬ, ਬਾਹਲੇ ਨਹੀਂ ਲਾਉਂਦੇ ਬਾਹਲੇ।
ਲੈ ਫੜ ਯਾਰ। ਉਹ ਪੱਠ ਵੀ ਪਾ ਲਾ, ਨਾਗਰੀ ਚੰਗੀ ਹੈਗੀ, ਬੱਕਰਾ ਵੀ ਚੰਗਾ ਤਕੜਾ ਉਹਦੇ ਮਗਰ।
ਇੱਕੋ ਹੀ ਮੁੱਲ ਲਾ ਕੇ ਦੇ ਰਹੇ ਨੇ।
ਓ ਯਾਰ ਉਹਨਾਂ ਨੇ ਹੁਣ ਮੈਨੂੰ ਐ ਦੱਸ, ਜੇ ਹੁਣ ਤੇਰਾ ਖਰਬੂਜਾ ਖਾਣ ਨੂੰ ਜੀ ਕਰਦਾ, ਮੈਂ ਮੈਂ ਤੈਨੂੰ ਗਾਜਰਾਂ ਖਵਾਈ ਜਾਵਾਂ, ਕਿਵੇਂ ਖਾ ਲੇਗਾ ਤੂੰ?
ਹਾਂ ਇਹ ਵੀ ਤੇਰੀ ਗੱਲ ਸਹੀ ਹੈ, ਠੀਕ ਆ।
ਹੁਣ ਉਹਨਾਂ ਨੇ ਆਪਦੇ ਹਿਸਾਬ ਨਾਲ ਦੇਖਣੀਆਂ, ਪਸੰਦ ਉਹਨਾਂ ਨੇ ਕਰਨੀ ਆ, ਦਵਾਉਣ ਦੇ ਆਪਾਂ ਜ਼ਿੰਮੇਵਾਰ ਹੈਗੇ ਆ।
ਹਾਂ ਆਹੋ ਇਹ ਵੀ ਗੱਲ ਠੀਕ ਆ, ਠੀਕ ਆ, ਠੀਕ ਆ,
ਹਾਂ ਅਗਲੇ ਨੂੰ ਇੱਥੋਂ ਤੇ ਕਿਹਾ ਵੀ ਜਿਹੜੀ ਮਹਿੰਗੀ ਲੱਗੇ ਉੱਥੇ ਵਾਲਿਆ ਆਉਣੀ, ਅਗਲੇ ਨੂੰ ਨਹੀਂ ਕਹਿਣਾ ਬਈ ਯਾਰ ਮਹਿੰਗੀ ਆ, ਠੀਕ ਆ, ਟੈਨਸ਼ਨ ਲੈਣ ਦੀ ਲੋੜ।
ਸਹੀ ਹੈ ਗੱਲ, ਸਹੀ ਹੈ ਜੀ, ਸਹੀ ਹੈ।
ਇਹ ਵੀ ਗੱਲ ਨਾਲ ਆਪਸ਼ਨ ਹੈ ਜੀ,
ਫੜ ਨਹੀਂ ਗਿਣਨੀ ਪੈਸਾ।
साहब डॉक्टर साहब कितना?
ਆਪਸ਼ਨ ਆ ਫੁੱਲ ਜੀ।
ਆਪਸ਼ਨਾਂ ਪੂਰੀਆਂ ਦੇ ਰਹੇ ਡਾਕਟਰ ਸਾਹਿਬ।
तीस हजार दे दो, दे दो ना उसको, दे दो।
ਉਧਰ ਦੇ ਬਈ।
पहला मैं गिनूंगा फिर वो गिनेगा।
ਛੇ ਛੇ दांत है भाई साहब।
ਬੱਚੇ ਵੀ ਦੇ ਰਹੇ ਰਾਮੂ ਨਾਲ।
ਬੱਚੇ ਵਾਲੀ ਕੱਢਤੀ ਬਾਈ ਇਹਨਾਂ ਨੇ।
ਅੱਛਾ।
ਬੱਚੇ ਵਾਲੀ ਤਾਂ ਬਹੁਤ ਨਿਕਾਲਦੀ।
पंद्रह हजार।
तीस तीस वैसे नोट गिनती है
ਬੱਚੇ ਵਾਲੀ ਤਾਂ ਨਿਕਾਲ ਲਈ ਇਹਨੇ, ਆ ਦੇਖ ਤਾਇਆ, ਬੱਚੇ ਵਾਲੀ ਤਾਂ ਇਹਨਾਂ ਨੇ ਨਿਕਾਲਤੀ ਬਾਹਰ। ਉਹ ਬੱਚਾ ਸੀ ਉਹਦੇ ਮਗਰ।
बच्चा नहीं लाया बच्चा।
ਬੱਚੇ ਵਾਲੀ ਤਾਂ ਨਿਕਾਲਤੀ।
अच्छा ठीक है।
ਸੁਥਰੀਆਂ ਚਿੱਟੀਆਂ ਅੱਖਾਂ 'ਚ ਪੱਠ ਉਹ ਵੀ ਪਾਤੀ ਲਾਲ ਵੀ ਨਾਲ ਹੀ। ਡਾਕਟਰ ਦੀ ਆਪਾਂ ਮੋੜਦੇ ਨਹੀਂ ਜਿਹੜੀ ਉਹਨੇ ਕਹਿਤੀ।
ਆਪਣਾ ਬੰਦਾ ਯਾਰ।
ਐਸੇ ਦੇਖ ਲਿਆ ਕਰਦੇ ਇੱਧਰ ਜਦੋਂ ਅੱਖ ਦੇਖਣੀ ਹੁੰਦੀ ਹੈ।
नहीं, वो तो समझ में आती, लेकिन जो लासुर होता है कभी कभी।
ਐਸੇ ਮਾਰ ਲੈ ਲੈ ਦੇਖੋ। ਲਓ ਜੀ, ਚੱਲ ਸਾਹਿਬ ਫੜਿਓ ਬੜੀ। ਓਕੇ ਆ, ਪਰਚੀ ਕਰਾ
दो सौ दे दे, दो सौ दे।
ਪਰਚੀ ਇੱਥੇ ਆਈ ਦਿੱਤੀ ਲਿਖੀ ਜਾਊਗੀ।
ਕੀ ਹਾਲ ਆ ਬਾਈ ਜੀ? ਹੋਰ ਠੀਕ ਹੋ? ਕਿੰਨੇ ਕਿ ਦੇਣੀ ਹੈ?
ਹੋਰ ਕੀ ਹਾਲ ਹੈ?
ਵਧੀਆ ਵਧੀਆ। ਤਾਂ ਵੀ ਦੱਸੋ।
ਲੈ ਜਾ, ਲੈ ਗੱਲ ਦੱਸੇਗਾ ਤਾਂ ਚੰਗੀ ਲੱਗਦੀ।
ਦੋਨੇ ਦੱਸ ਦੇ ਕੋਈ ਹੋਰ ਹੈਗੀਆਂ ਇੱਕ ਦੋ ਹੋਰ ਵੀ ਪਾ ਦਿੰਦੇ, ਸਾਰੀਆਂ ਪਾ ਦਿੰਦੇ ਜਿੰਨੀਆਂ ਪਾ ਦਿੰਦੇ।
ਚਾਹੇ ਮਾੜਾ ਜਾਣੀ। ਹੈਗੀਆਂ ਦੋ ਤਿੰਨ।
ਕੋਈ ਗੱਲ ਨਹੀਂ।
ਅੱਬਲ
ਕਿੰਨਾ ਇਹਦਾ ਇਹਦਾ ਜੋੜੀ ਦਾ ਕੀ ਹੈਗਾ ਬੋਲ? ਕੀ ਹਾਲ ਆ ਬਾਈ ਜੀ? ਹੋਰ ਠੀਕ ਹੋ?
ਵੇਚੀ ਹੈ।
ਹਾਂ ਦੱਸ ਦਿਓ।
ਮੈਂ ਸੋਲਾਂ
ਮੈਂ ਜਾਣਾ ਯਾਰ, ਮੈਂ ਵੀ
ਚੱਲ ਬੋਲ, ਇਹਦਾ ਕਿੰਨੇ ਮੰਗਦੇ ਹੋ?
ਲਾਉਣਾ ਦੂਜੇ।
ਕਿਉਂ ਅੱਡਾ ਇਹ ਅੱਡਾ?
ਇਹ ਅੱਡਾ ਇਸ ਮੁੰਡੇ ਦੀ। ਦੱਸੋ ਜੀ।
ਆਹ ਦੇਖ ਯਾਰ।
ਸਾਢੇ ਸੋਲਾਂ ਹਜ਼ਾਰ ਰੁਪਏ ਇਹਦਾ ਚਿੱਟੀ ਪਾਠਾ ਇਹਦੇ
ਇਹਦੇ ਮਗਰ ਮੇਮਣਾ ਇਹਦੇ ਇਹਦੇ ਮਗਰ ਇਹਦੀ।
ਬੋਲ ਚੱਲ।
ਗਿਆਰਾਂ ਹਜ਼ਾਰ ਦੀ ਲੈ ਜਾਣੀ।
ਨਾ ਭਾਈ, ਨਾ ਨਾ।
ਬੋਲੋ। ਹੋਰ
ਪੱਠ ਦੇ ਦਿਖਾ, ਮੇਮਣੀ ਚੰਗੀ ਹੈ ਮਗਰ ਇਹਦੀ ਪੱਠ ਲੈ ਜਾ।
ਮੈਂ ਵੀ ਕਰਕੇ ਲਾਉਣੇ ਆ।
ਬਾਰਾਂ ਬਾਰਾਂ ਦੇ ਪਾਲ ਗਏ।
ਬੱਚਾ ਦਿਖਾਓ। ਬਾਰਾਂ ਦਾ
ਬਹੁਤ ਆ, ਘੱਟ ਨਹੀਂ।
ਨਵੀਂ ਬੱਕਰੀ।
ਹਾਂ ਬਹੁਤ ਆ।
ਠੀਕ ਹੈ, ਹੈ ਵੀ ਕਿੰਨੀ ਕਾ?
ਹਲਕੀਆਂ ਬੱਕਰੀਆਂ ਨੇ ਯਾਰ, ਰਾਜੀ ਹੁੰਦੇ ਉਹ ਜਿਹਾ ਸੀਗਾ ਹਨਾ।
ਹਲਕੀ ਬੱਕਰੀ ਆ।
ਅੱਜ ਤੈਨੂੰ ਵਧੀਆ ਹੁੰਦਾ, ਗਰਮੀ ਆ ਦੂਏ ਦੁਗਾ ਵੀ। ਠੀਕ ਆ।
ਇਹ ਫਿਰ ਦੋ ਹੈ, ਦੋਨੇ ਬਾਪ। ਲਿਆਓ ਜੇ ਹੋਰ ਹੈਗੀ ਆ, ਹੋਰ ਲਿਆਓ।
ਦਿਖਾ, ਕੋਈ ਗੱਲ
ਪੱਠਾ ਦੋਨੇ ਚੱਕ ਲਈ,
ਅਸੀਂ ਖੜੇ ਆ, ਤੂੰ ਕਿਉਂ ਡਰਦਾ? ਉਧਰ ਡਾਲ ਲੈਂਗੇ।
ਪੱਠਾ ਦੋਨੇ ਲਈ।
ਚਾਰ ਚਾਰ ਦੰਦ ਆ ਵੀ, ਦੇਖ ਚੈੱਕ ਕਰ।
ਹਾਂ ਮੈਂ ਨਹੀਂ ਇਹਦੇ ਕਹਾਂ ਜਾ। ਹੈਲੋ, ਕਿਵੇਂ?
ਇਹਨੂੰ ਦਿਓ ਯਾਰ, ਇਹਦੇ ਨਾਲ ਕਰ ਸੋ। ਚੱਲ ਕੀ ਕਹਿੰਦਾ ਸੀ?
ਨਾ ਨਾ।
ਬੋਲੋ।
इसका बच्चे है क्या?
ਆ ਗੱਲ ਕਰੀ।
इसका
ਹਾਂ ਇਸਕਾ। ਹਾਂ, ਇੱਕ ਬੱਚਾ ਜੀ ਵੀਰੂ
इसका बच्चा है।
ਬੋਲ ਚੱਲ ਨਵੇੜ ਯਾਰ ਇਹਦਾ ਨਾਲ।
ਆ ਵੀਰੂ।
हेलो।
ਦੱਸੋ ਬਾਈ, ਬੋਲੋ।
ਸਾਢੇ ਸੋਲਾਂ।
ਵੇਚਣ ਵਾਲੀ ਗੱਲ ਦੱਸੋ, ਕਿੰਨੇ ਵੇਚਣੀ?
ਪੰਜ ਸੌ ਛੋੜ।
ਡੱਬੀ ਬੱਕਰੀ ਦਾ ਤਾਂ ਉਹ ਉਹਨੇ ਦੇ ਕਰ ਲਿਖਾਉਣੀ ਸੀ, ਲਿਖਾਈ ਕਰਾਉਣੀ ਸੀ।
ਮਹਿੰਦਰ ਖਾਲੀ ਬੋਲੇ।
ਡੱਬੀ ਬੱਕਰੀ ਦੀ ਤਾਂ, ਕਾਲੀ ਦੀ ਤਾਂ ਆਪਾਂ ਕਰਾਉਣੀ ਸੀ ਕਿ ਡੱਬੀ ਦੀ ਆਪਾਂ ਕਰਾਉਣੀ ਸੀ?
ਪੰਦਰਾਂ ਦੀ ਪਾ ਲਾਂਗੇ ਯਾਰ, ਪੰਦਰਾਂ ਦੀ ਪਾ ਲਾਂਗੇ।
ਤੇਰਾਂ ਹਜ਼ਾਰ ਦੀ ਪਾਉਣੇ ਆ, ਜਿਹਦਾ ਪਾਉਣੀ ਆ ਦਾ ਗੱਲ ਕਰੋ, ਬੋਲੋ।
ਸਾਢੇ ਤੇਰਾਂ ਦੀ ਪਾ ਯਾਰ, ਛੱਡ ਪਰਾਂ।
ਹਾਂ, ਜਾਓ।
ਗਣਾ ਪੈਸੇ, ਪੈਸੇ ਦੇ ਨਾ।
ਆ ਬੱਚਾ ਇੱਕ।
ਪੈਸੇ ਦੇ।
ਬਾਈ, ਤੈਨੂੰ ਗਲਤ ਪੈਸੇ ਨਹੀਂ ਲਾਏ, ਠੀਕ ਆ?
ਪੈਸੇ ਤਾਂ ਨਹੀਂ ਘੱਟ ਲਾਏ ਉਹਦੇ।
ਆਈ ਦੋ ਵਾਰੀ ਲਾਉਣੇ ਨੇ ਤੈਨੂੰ, ਤੀਜੀ ਵਾਰ ਪੈਸੇ ਲਾ ਕੇ। ਹਾਂ।
ਬੱਕਰੀ ਹਾਲ ਕਰੀ ਆ ਆ ਪਾਠਾ ਚੰਗੀ ਮਰ।
ਰਾਜੀ ਹੁੰਦੀ ਉਹੀ ਜੀ ਗੱਲ ਸੀ। ਹਾਂ।
ਰੁਪਏ ਤੈਨੂੰ ਸਹੀ ਲਾਤੇ ਬਾਈ।
ਨਹੀਂ ਨਹੀਂ।
ਹੈਲੋ।
ਗਲਤ ਆ ਹਲੇ।
ਹਾਂਜੀ ਹਾਂਜੀ।
ਨਾ ਘਬਰਾ ਵੀ ਯਾਰ, ਇਕੱਠ ਦੇਖ ਕੇ ਜਾ।
ਸਤਿ ਸ਼੍ਰੀ ਅਕਾਲ, ਉਹ ਤਾਂ ਕੋਈ ਚੱਕਰ ਹੀ ਨਹੀਂ।
ਤੈਨੂੰ ਸਹੀ ਲਾਤੇ ਪੈਸੇ। ਫੇਰ
ਨਹੀਂ ਨਹੀਂ ਯਾਰ।
ਹਾਂਜੀ।
ਇਹ ਜਾਂ ਮਾਂ
ਕਿਹੜੇ?
ਮੈਂ ਆਪ ਪੰਜ ਸੌ ਰੁਪਏ ਘੱਟ ਕਰਦਾ ਯਾਰ, ਪੰਦਰਾਂ ਦੀ ਪਾਲਾ।
ਹਾਂ, ਅੱਛਾ। ਅੱਛਾ।
ਚੱਲ ਚੌਦਾਂ ਹੀ ਪਾ, ਠੀਕ ਹੈ ਬਾਕੀ।
ਚੱਲ ਨਿਬੇੜ ਕੰਮ ਯਾਰ ਹੁਣ।
ਠੀਕ ਹੈ।
ਹਾਂ।
ਫੜੋ, ਦਿਓ ਦਿਓ ਪੈਸੇ।
ਹਾਂ ਹਾਂ।
ਚੌਦਾਂ ਹਜ਼ਾਰ।
ਸਾਢੇ ਚੌਦਾਂ ਦੀ ਪਾਲਾ ਬਸ।
ਇਹ ਇਹ ਨਹੀਂ, ਇਹ ਨਹੀਂ, ਇੱਕ ਜੇ ਉਹ ਫੜੋ ਬੱਕਰੀ।
ਬੱਕਰੀ ਦਾ
ਹੂੰ।
वो बच्ची
ਬੱਚਾ ਹੈ।
ਆ ਫੀਮੇਲ।
ਹਾਂਜੀ ਹਾਂਜੀ ਬੱਚੀ, ਹਾਂਜੀ ਹਾਂਜੀ।
ਸਾਢੇ ਚੌਦਾਂ ਦੀ ਪਾਲਾ ਯਾਰ ਬਸ।
ਨਹੀਂ ਨਹੀਂ, ਚੌਦਾਂ ਹਜ਼ਾਰ ਗਿਣਨਾ ਤਾਂ ਨਹੀਂ, ਤੁਹਾਡੀ ਮਰਜ਼ੀ।
ਯਾਰ ਆਪਾਂ ਬਾਅਦ ਚ ਕਰ ਲਿਓ ਬਾਈ ਜੀ, ਮੈਂ ਨਾ ਕੋਈ ਸੌਦੇ ਸੀਗਾ, ਸੌਦਾ ਕਰ ਕਰੀ।
ਬੱਕਰੀ ਦੇ ਮਗਰੋਂ ਬੱਚਾ ਨੂੰ ਦੱਸ ਦਿਓ ਮਾੜਾ ਜਿਹਾ।
ਹਾਂ ਹਾਂ, ਮੈਨੂੰ ਜਦੋਂ ਸ਼ਾਮ ਨੂੰ ਕਰ ਲਿਓ।
ਇਹਨਾਂ ਮਗਰ ਦੋਨਾਂ ਪੱਠਾ ਯਾਰ।
ਹਾਂ।
ਆ ਜਿਹੜੀ
ਹਾਂ, ਮੰਡੀ ਸੀ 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 ਮੰਡੀ ਤੇ ਬਿਜੀ ਚੱਲੀ ਜਾਂਦਾ ਸੀ। ਠੀਕ ਹੈ।
ਉਹਦਾ ਹੈਗਾ ਚੌਦਾਂ ਹਜ਼ਾਰ।
ਹਾਂ।
ਕਿਹਦਾ ਇਹਦਾ?
ਚਹਿਲ ਕਹਿੰਦਾ ਜੇ ਚੌਦਾਂ ਲੈਣਾ ਨਹੀਂ ਚੱਲਿਆਂਗੇ।
ਉਹ ਦੂਜੀ ਦਾ, ਉਹ ਦੂਜੀ ਬੱਕਰੀ ਲਿਆ।
ਚੱਲ ਦੇ ਦੀ ਯਾਰ।
ਦਿਓ ਜੀ, ਚੌ ਚੌਦਾਂ ਹਜ਼ਾਰ ਰੁਪਏ ਦਿਓ।
ਆ ਦੋ ਖੜੀਆਂ ਜੀ ਡਾਕਟਰ ਸਾਹਿਬ, ਉਹਨਾਂ ਦਾ ਕੀ ਬਣਿਆ?
ਕਿਹੜੀ ਆ ਉਹਦੇ ਨਾਲ ਪੱਠ ਹੋਰ ਕਿਹੜੀ ਕਹਿੰਦਾ ਸੀ ਤੂੰ? ਆਹ ਕਿਵੇਂ ਬੱਕਰੀ ਉਹਨਾਂ ਕੱਢੀਆਂ? ਹਾਂ, ਦਿਖਾਈ ਉਹਨਾਂ। ਚਲੋ ਜਿਹਦੀ ਮਰਜ਼ੀ ਹੋਵੇ, ਕੋਈ ਦਿੱਕਤ ਨਹੀਂ।
ਬੱਕਰੀ ਫੜ।
ਕਿੰਨੇ ਦੇ ਪੈਸੇ ਕਹਿਣਾ ਸੀ? ਖਾਲੀ ਹੈ ਕਿ ਕੱਪੜਾ ਇਹ? ਕਿੰਨੇ ਪੈਸੇ ਆ?
ਸਾਢੇ ਤੇਰਾਂ।
ਦੇਣੀ ਕਿੰਨੇ ਦੀ ਆ? ਹਾਂ।
ਇਹਨਾਂ ਨੇ ਕਰਾਉਣੀ।
ਤੇ ਪੱਠ ਇੱਕ ਆ ਗਈ ਨਾਲ। ਹਾਂ,
ਉਹ ਤੋਂ ਬੰਨੀ ਪਈ ਆ, ਉਹਦੇ ਮਗਰ ਮੇਮਣਾ ਆ
ਠੀਕ ਹੈ। ਚੱਲ ਦੇਖੀ ਆ ਇੱਕ ਪੱਠ ਆ, ਇੱਕ ਹੋ ਹੋ ਉਹ ਬੱਕਰੀ ਦੇਖੀ ਪਰਲੀ।
हमने दे महेंद्र।
ਚਾਰ ਦੰਦ ਹੀ ਆ ਤਾਂ।
ਹੂੰ।